ਮਾਂ ਪਿਓ ਛੱਡੇ ਜਾ ਸਕਦੇ ਹਨ ਜੀ ਕਦੇ? ਇਹ ਸਾਨੂੰ ਤੁਸੀਂ ਦੱਸੋ ਜੀ, ਕਦੇ ਮਾਂ ਪਿਓ ਛੱਡੇ ਜਾ ਸਕਦੇ ਹਨ? ਸਹਿਮਤ ਹੋ ਬਿਲਕੁਲ ਵੀ ਨਹੀਂ ਛੱਡੇ ਜਾ ਸਕਦੇ? ਅੱਛਾ, ਇੱਕ ਸਾਖੀ ਸੁਣਾਉਂਦੇ ਤੁਹਾਨੂੰ। ਆ ਇੱਕ ਪਿਛਲੇ ਹਫਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਸ਼ਹੀਦੀ ਦਿਨ ਲੰਘ ਕੇ ਗਿਆ ਹੈ। ਉਹਦੇ ਵਿੱਚ ਸਾਖੀ ਤੁਹਾਨੂੰ ਪਤਾ ਹੈ, ਬੱਚਾ ਸੀਗਾ, ਨਵਾਂ ਨਵਾਂ ਵਿਆਹ ਹੋਇਆ, ਮੁਗਲਾਂ ਨੇ ਫੜ ਲਿਆਂਦਾ, ਸਿੰਘਾਂ ਦੇ ਨਾਲ ਸ਼ਹੀਦ ਕਰਨ ਲੱਗੇ। ਮਾਂ ਆ ਗਈ, ਕਹਿੰਦੀ ਮੇਰਾ ਪੁੱਤ ਸਿੱਖ ਨਹੀਂ ਹੈ। ਫਰੁਖਸ਼ੀਅਰ ਕੋਲ ਗੱਲ ਪਹੁੰਚੀ, ਫਰੁਖਸ਼ੀਅਰ ਕਹਿੰਦਾ ਜੇ ਬੱਚਾ ਕਹਿ ਦੇ ਕਿ ਮੈਂ ਸਿੱਖ ਨਹੀਂ, ਛੱਡ ਦਿੱਤਾ ਜਾਵੇ। ਅੱਛਾ, ਕੀ ਹੋਇਆ ਸੀ ਫਿਰ?
ਉਹਨੇ ਕਹਿ ਦਿੱਤਾ ਵੀ ਮਾਤਾ ਪਿਤਾ, ਮੇਰੀ ਮਾਤਾ ਨਹੀਂ।
ਉਹ ਕਹਿੰਦਾ ਇਹ ਮੇਰੀ ਮਾਂ ਹੀ ਨਹੀਂ, ਮੈਂ ਸਿੱਖ ਹਾਂ। ਛੱਡੀ ਗਈ ਨਾ ਮਾਂ। ਇੱਕ ਕੰਡੀਸ਼ਨ 'ਚ ਮਾਂ ਪਿਓ ਛੱਡੇ ਜਾ ਸਕਦੇ ਬਸ। ਹੁਣ ਇਹ ਦੋਸ਼ ਇਹ ਨਾ ਕਿ ਮੈਂ ਹੀ ਸਿਖਾ ਗਿਆ ਫਿਰ ਤੇ ਇਹੀ ਦੋਸ਼ ਲਾ ਕੇ ਮਾਂ ਪਿਓ ਨੂੰ ਛੱਡਦੇ ਹੋ। ਅੱਛਾ, ਇਹ ਦੋਸ਼ ਫਿਰ ਵੀ ਲੱਗਾ ਜੇ ਹੋਰ ਵੀ। ਇੱਕ ਗੁਰਬਾਣੀ ਦੀ ਪੰਕਤੀ ਹੈ, ਨਾ ਹਉ ਤੇਰਾ ਭੂੰਗੜਾ ਨਾ ਤੂੰ ਮੇਰੀ ਮਾਏ। ਪਤਾ ਕਿਹੜੀ ਸਾਖੀ ਦੇ ਨਾਲ ਜੁੜਦੀ ਹੈ? ਜਦੋਂ ਭਗਤ ਨਾਮਦੇਵ ਜੀ ਨੂੰ ਫੜ ਲਿਆ ਗਿਆ ਸੀ ਨਾ, ਕਹਿੰਦੇ ਕਿ ਤੂੰ ਰਾਮ ਰਾਮ ਬੋਲਦਾ ਹੈ, ਅੱਲਾ ਅੱਲਾ ਬੋਲਿਆ ਕਰ। ਭਗਤ ਜੀ ਕਹਿੰਦੇ ਮੈਂ ਤੇ ਖੁਸ਼ੀ ਖੁਸ਼ੀ ਨਾਲ ਰਾਮ ਰਾਮ, ਬੀਟਲ ਬੀਟਲ, ਵਾਹਿਗੁਰੂ ਵਾਹਿਗੁਰੂ, ਸਤਨਾਮ, ਜੋ ਮਰਜ਼ੀ ਜਪਾਂਗਾ, ਧੱਕੇ ਨਾਲ ਨਹੀਂ ਕੁਛ ਵੀ ਜਪਣਾ। ਭਗਤ ਨਾਮਦੇਵ ਜੀ ਦੇ ਮਾਤਾ ਜੀ ਆ ਗਏ ਸਨ ਤੇ ਮਾਤਾ ਨੇ ਆ ਕੇ ਕਿਹਾ, ਪੁੱਤ ਇਹ ਤੈਨੂੰ ਮਾਰ ਦੇਣਗੇ, ਤੂੰ ਕਿਉਂ, ਮੈਂ ਤੈਨੂੰ ਵੇਖਿਆ ਤੂੰ ਤੇ ਪ੍ਰੇਮ ਚ ਆ ਕੇ ਅੱਲਾ ਅੱਲਾ ਵੀ ਜਪ ਲੈਂਦਾ, ਤੂੰ ਜਪ ਲਿਆ ਕਰ, ਹੈ ਜੇ ਕਹਿਣ ਦੇ ਤੇ ਬੋਲ। ਤੇ ਉਦੋਂ ਭਗਤ ਨਾਮਦੇਵ ਜੀ ਨੇ ਕਿਹਾ ਸੀ, ਮੈਨੂੰ ਕੁਰਾਹੇ ਪਾਉਂਦੀ ਹੈ, ਇਹਨਾਂ ਦੀ ਈਨ ਮਨਾਉਣ ਵਾਲੀ ਜਿਹੜੀ ਇਹ ਮੇਰੀ ਮਾਂ ਨਹੀਂ ਹੋ ਸਕਦੀ। ਤੇ ਇਹਦੇ ਲਫ਼ਜ਼ਾਂ ਦੇ ਅਰਥ ਪਤਾ ਕੀ ਗੁਰਬਾਣੀ ਦੀ ਪੰਕਤੀ ਹੈ? ਨਾ, ਨਾ ਮਤਲਬ ਨਹੀਂ, ਹਉ ਮੈਂ ਤੇਰਾ ਪੁੰਗੜਾ, ਤੂੰ ਮੇਰਾ, ਮੈਂ ਤੇਰਾ ਪੁੱਤ ਨਹੀਂ ਹਾਂ, ਨਾ ਤੂੰ ਮੇਰੀ ਮਾਂ ਏ, ਨਾ ਮੈਂ ਤੇਰਾ ਪੁੱਤ ਤੇ ਨਾ ਤੂੰ ਮੇਰੀ ਮਾਂ, ਕਿਉਂਕਿ ਤੂੰ ਮੈਨੂੰ ਰੱਬ ਤੋਂ ਤੋੜਦੀ ਹੈ। ਭਗਤ ਕਬੀਰ ਜੀ ਨੇ ਵੀ ਪੰਕਤੀ ਲਿਖੀ ਹੈ, ਭਗਤ ਕਬੀਰ ਜੀ ਨੇ ਵੀ ਲਿਖੀ ਹੈ, ਜਬ ਕੀ ਮਾਲਾ ਲਈ ਨਪੂਤੇ ਤਬ ਤੇ ਸੁਖ ਨਾ ਪਇਓ। ਮਾਂ ਕਹਿੰਦੀ ਮੈਂ ਸੁਖੀ ਨਹੀਂ ਇਹ ਤੋਂ, ਤੇ ਭਗਤ ਕਬੀਰ ਜੀ ਨੇ ਬੰਦਗੀ ਛੱਡ ਦਿੱਤੀ। ਮਾਤਾ ਪਿਤਾ ਦੇ ਕਹਿਣ ਤੇ ਗੁਰੂ ਨੂੰ ਨਹੀਂ ਛੱਡਣਾ। ਇੱਕ ਅਖੀਰਲੀ ਬਾਤ ਕਹਿੰਦੇ ਆ, ਦਾਸ ਦੀਆਂ ਦੋ ਧੀਆਂ ਛੋਟੀ ਉਮਰ ਦੀਆਂ ਹਨ, ਜਦੋਂ ਕਦੇ ਮੈਨੂੰ ਮੌਕਾ ਮਿਲਦਾ ਉਹਨਾਂ ਨੂੰ ਸਮਝਾਉਣ ਦਾ ਇੱਕ ਗੱਲ ਕਹਿਣਾ ਹੁੰਦਾ, ਪੁੱਤਰ ਕਦੇ ਜ਼ਿੰਦਗੀ 'ਚ, ਵੈਸੇ ਤੁਹਾਡਾ ਪਿਤਾ ਹਾਂ ਤੁਹਾਨੂੰ ਸਮਝਾਉਣਾ ਹਾਂ ਗੁਰਮਤਿ, ਕਦੇ ਜ਼ਿੰਦਗੀ 'ਚ ਤੁਹਾਨੂੰ ਲੱਗੇ ਕਿ ਸਾਡਾ ਪਿਤਾ ਕੁਰਾਹੇ ਪੈ ਗਿਆ ਏ, ਸਾਨੂੰ ਗੁਰਮਤਿ ਤੋਂ ਉਲਟ ਗੱਲ ਕਹਿ ਰਿਹਾ ਏ, ਜੋ ਇਹ ਸਾਡਾ ਪਿਤਾ ਸਾਨੂੰ ਕਹਿ ਰਿਹਾ ਗੁਰੂ ਸਾਹਿਬ ਇਹ ਨਹੀਂ ਮੰਨਦੇ, ਤਾਂ ਪੁੱਤਰ ਉਸ ਸਿਚੁਏਸ਼ਨ 'ਚ ਤੁਸੀਂ ਮੇਰੀ ਨਹੀਂ ਮੰਨਣੀ। ਅੱਜ ਮੈਂ ਤੁਹਾਨੂੰ ਦ੍ਰਿੜਤਾ ਕਰਾਉਣਾ ਚਾਹੁੰਦਾ ਹਾਂ ਕਿ ਤੁਸੀਂ ਉਸ ਸਿਚੁਏਸ਼ਨ 'ਚ ਗੁਰੂ ਸਾਹਿਬ ਦੀ ਮੰਨਣੀ ਹੈ। ਪਿਓ ਗਲਤ ਹੋ ਸਕਦਾ ਹੈ, ਮਾਂ ਗਲਤ ਹੋ ਸਕਦੀ, ਯਾਦ ਰੱਖਣਾ ਧੀਓ ਤੇ ਪੁੱਤਰੋ, ਗੁਰੂ ਸਾਹਿਬ ਕਦੇ ਗਲਤ ਨਹੀਂ ਹੋ ਸਕਦੇ। ਉਸ ਵੇਲੇ ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰ ਕਹੈ ਉਸ ਨੂੰ ਭਲਾ ਭਲਾ ਕਰਕੇ ਮੰਨਣਾ ਜੋ ਗੁਰੂ ਸਾਹਿਬ ਕਹਿੰਦੇ ਹਨ, ਉਹਦਾ ਮਾਤਾ ਪਿਤਾ ਦਾ ਸਤਿਕਾਰ ਕਰਨਾ। ਪਿਆਰਿਓ, ਸਮਾਂ ਤਕਰੀਬਨ ਹੋ ਗਿਆ ਹੈ। ਆਪ ਜੀ ਨੇ ਕਿਰਪਾ ਕਰਨੀ, ਮਹਾਰਾਜ ਤਰਸ ਕਰੇ। ਬੜੀ ਇੱਛਾ ਰੱਖ ਕੇ ਆਏ ਸੀ, ਆ ਲੈਪਟਾਪ ਰੱਖਿਆ ਹੈ ਅੱਗੇ। ਅੱਜ ਬੜਾ ਕੀਮਤੀ ਇਤਿਹਾਸ ਦੇ ਕੁਛ ਮੋਤੀ ਸਨ ਜਿਹੜੇ ਸੋਚਿਆ ਸੀ ਆਪ ਜੀ ਦੀ ਝੋਲੀ 'ਚ ਪਾਵਾਂਗੇ, ਪਰ ਕੁਝ ਕਾਰਨਾਂ ਕਰਕੇ ਉਹ ਪ੍ਰੋਜੈਕਟਰ ਨਹੀਂ ਚੱਲ ਸਕਿਆ ਪਿਆਰਿਓ, ਇਸ ਕਰਕੇ ਉਹ ਆਪ ਜੀ ਦੀ ਝੋਲੀ 'ਚ ਨਹੀਂ ਪਾ ਸਕੇ। ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ, ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਸ਼ਾਮ ਦਾ ਦਰਬਾਰ ਦੀਵਾਨ ਹੈ ਸ਼ਾਇਦ 7 ਤੋਂ 8, ਜੇ ਉੱਥੇ ਪ੍ਰੋਜੈਕਟਰ ਦੀ ਸਹੂਲਤ ਸਤਿਗੁਰੂ ਜੀ ਨੇ ਦੇ ਦਿੱਤੀ ਤਾਂ ਕੁਝ ਬੜੇ ਹੀ ਪਿਆਰੇ ਇਤਿਹਾਸ ਦੇ ਮੋਤੀ ਆਪ ਜੀ ਦੀ ਝੋਲੀ 'ਚ ਪਾਵਾਂਗੇ ਕਿ ਆਪ ਜੀ ਨੂੰ ਜਦੋਂ ਵਾਪਸ ਘਰ ਨੂੰ ਜਾਓਗੇ ਸਿੱਖ ਹੋਣ ਤੇ ਮਾਣ ਹੋਏਗਾ। ਠੀਕ ਹੈ ਜੀ, ਅੱਜ ਲਈ ਅਸੀਂ ਮੁਆਫੀ ਮੰਗਦੇ ਹਾਂ। ਜਦੋਂ ਟੈਕਨੋਲੋਜੀ ਤੇ ਡਿਪੈਂਡੈਂਟ ਹੋ ਜਾਂਦੇ ਹਾਂ, ਫਿਰ ਟੈਕਨੋਲੋਜੀ ਕਈ ਵਾਰੀ ਧੋਖਾ ਦੇ ਜਾਂਦੀ ਪਿਆਰਿਓ, ਹਰ ਵੇਲੇ ਇਹ ਸਾਥ ਨਹੀਂ ਦਿੰਦੀ। ਆਸ ਬੜੀ ਸੀ ਪ੍ਰੋਜੈਕਟਰ ਚੱਲੇਗਾ, ਆਪ ਜੀ ਨਾਲ ਸਾਂਝਾ ਪਾਵਾਂਗੇ। ਵੀਰਾਂ ਨੇ ਕੋਸ਼ਿਸ਼ਾਂ ਵੀ ਕੀਤੀਆਂ, ਕੋਈ ਟੈਕਨੀਕਲ ਪ੍ਰੋਬਲਮ ਹੋਏਗੀ, ਸ਼ਾਇਦ ਨਹੀਂ ਚੱਲ ਸਕਿਆ। ਇਸ ਲਈ ਅਸੀਂ ਆਪ ਜੀ ਕੋਲ ਗੁਰੂ ਸਾਹਿਬ ਕੋਲੋਂ ਮਾਫੀ ਮੰਗਦੇ ਹਾਂ। ਆਓ ਇੱਕੋ ਮਿੰਟ ਲਈ ਅੱਖਾਂ ਬੰਦ ਕਰੋ, ਵਾਹਿਗੁਰੂ ਜੀ ਨੂੰ ਯਾਦ ਕਰਕੇ ਫਿਰ ਆਪਾਂ ਸਮਾਪਤੀ ਕਰ ਦੇਣੀ ਹੈ। ਦਾਸਰਿਆਂ ਦੀ ਇੱਕ ਹੋਰ ਬੇਨਤੀ ਪਿਆਰਿਓ, ਅੱਗੇ ਇੱਥੋਂ ਬਾਅਦ ਚ ਹੁਣੇ ਹੀ ਕਥਾ ਤੇ ਜਾਣਾ ਹੈ, ਇਸ ਕਰਕੇ ਆਪ ਜੀ ਨੇ ਸਾਨੂੰ ਮੁਆਫ ਕਰ ਦੇਣਾ, ਅਸੀਂ ਇੱਥੋਂ ਉੱਠਦੇ ਹੀ ਅੱਗੇ ਚਾਲੇ ਪਾ ਦੇਣੇ ਹਨ। ਠੀਕ ਹੈ ਜੀ, ਆਓ ਅੱਖਾਂ ਬੰਦ ਕਰੀਏ, ਸਤਿਗੁਰੂ ਜੀ ਨੂੰ ਯਾਦ ਕਰੀਏ। ਵਾਹਿਗੁਰੂ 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 ਵਾਹਿਗੁਰੂ। ਹੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ, ਆਪ ਸਾਨੂੰ ਸਭਨਾਂ ਨੂੰ ਇੰਨਾ ਪਿਆਰ ਕਰਦੇ ਹੋ ਮਹਾਰਾਜ। ਜਦੋਂ ਤੁਹਾਡੇ ਕੋਲ ਆਉਂਦੇ ਹਾਂ ਕੋਈ ਨਵੀਂ ਸਿੱਖਿਆ ਦਿੰਦੇ ਹੋ ਮਹਾਰਾਜ, ਆਪ ਜੀ ਦਾ ਸ਼ੁਕਰਾਨਾ ਹੈ। ਕਿਰਪਾ ਕਰਨੀ ਮਹਾਰਾਜ, ਸਾਡੇ ਜੀਵਨ ਅਸੀਂ ਭੁੱਲਣਹਾਰ ਹਾਂ, ਖਿਨ ਖਿਨ ਭੁੱਲਣਹਾਰ ਹਾਂ, ਗਲਤੀਆਂ ਕਰਦੇ ਹਾਂ। ਜੋ ਅੱਜ ਆਪ ਜੀ ਨੇ ਸੁਣਾਇਆ ਸਾਡੇ ਹਿਰਦੇ 'ਚ ਵਸੇ, ਅਸੀਂ ਆਪਣੇ ਮਾਤਾ ਪਿਤਾ ਨੂੰ ਪਿਆਰ ਕਰੀਏ ਸੱਚੇ ਪਾਤਸ਼ਾਹ। ਕਿੰਨੀ ਵੱਡੀ ਦਾਤ ਆਪ ਜੀ ਨੇ ਬਖਸ਼ੀ ਹੈ, ਸਾਨੂੰ ਮਾਤਾ ਪਿਤਾ ਬਖਸ਼ੇ ਹਨ ਦਾਤਾ ਜੀਓ।
ਜੇ ਅਸੀਂ ਆਪਣੇ ਮਾਤਾ ਪਿਤਾ ਦੀ ਅਵਗਿਆ ਵਿੱਚ ਕੁਝ ਭੁੱਲਾਂ ਕੀਤੀਆਂ ਹਨ, ਦਾਤਾ ਜੀ ਤੁਸੀਂ ਮੁਆਫ ਕਰ ਦੇਣੀਆਂ। ਸਾਨੂੰ ਸਭਨਾਂ ਨੂੰ ਆਪਣੇ ਮਾਤਾ ਪਿਤਾ ਦੇ ਨਾਲ ਪਿਆਰ ਤੇ ਉਹਨਾਂ ਦੀ ਸੇਵਾ ਬਖਸ਼ਣੀ। ਦਾਤਾ, ਆਪ ਜੀ ਦਾ ਸ਼ੁਕਰਾਨਾ ਹੈ, ਆਪ ਜੀ ਨੇ ਇਹ ਰਸਨਾ ਬਖਸ਼ੀ, ਆਪ ਜੀ ਦੇ ਗੁਣ ਗਾਏ ਹਨ, ਆਪ ਜੀ ਨੇ ਇਹ ਸਰੋਤ, ਇਹ ਸਰਵਣ, ਇਹ ਕੰਨ ਬਖਸ਼ੇ ਹਨ, ਸੰਗਤਾਂ ਨੇ ਸੁਣਿਆ ਹੈ ਸਭਨਾਂ ਨੇ। ਦਾਤਾ, ਆਪ ਜੀ ਦਾ ਸ਼ੁਕਰਾਨਾ ਹੈ। ਸਭਨਾਂ ਸੰਗਤਾਂ ਦੀਆਂ ਆਪ ਜੀ ਨੇ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਹੇ ਦਾਤਾ ਜੀ, ਸਾਨੂੰ ਸਭਨਾਂ ਨੂੰ ਗੁਰਸਿੱਖੀ ਦਾ ਦਾਨ ਝੋਲੀ 'ਚ ਪਾਉਣਾ, ਅਸੀਂ ਆਪ ਜੀ ਨੂੰ ਗਾਈਏ, ਆਪ ਜੀ ਨੂੰ ਧਿਆਈਏ, ਆਪ ਜੀ ਨੂੰ ਮਨਾਈਏ। ਦਾਤਾ ਜੀਓ, ਜਿਨ੍ਹਾਂ ਗੁਰਸਿੱਖਾਂ ਦੇ ਕਰਕੇ, ਜਿਨ੍ਹਾਂ ਪ੍ਰਬੰਧਕ ਵੀਰਾਂ ਦੇ ਕਰਕੇ ਆਪ ਜੀ ਨੇ ਇੱਥੇ ਬਿਠਾ ਕੇ ਇਹ ਸਬੱਬ ਬਣਾਏ ਸੰਗਤ ਦੇ ਨਾਲ ਸਾਂਝ ਕਰਨ ਦੇ, ਉਹਨਾਂ ਗੁਰਸਿੱਖਾਂ, ਉਹਨਾਂ ਪ੍ਰਬੰਧਕ ਵੀਰਾਂ ਨੂੰ ਵੀ ਆਪਣਾ ਪਿਆਰ ਬਖਸ਼ਣਾ, ਆਪਣੀ ਸੇਵਾ ਹੋਰ ਚੜ੍ਹਦੀ ਕਲਾ ਦੇ ਨਾਲ ਬਖਸ਼ਣੀ, ਆਪਣੀ ਗਲਵੱਕੜੀ ਬਖਸ਼ਣੀ ਸੱਚੇ ਪਾਤਸ਼ਾਹ। ਬਾਕੀ ਸੱਚੇ ਪਾਤਸ਼ਾਹ, ਆਪ ਜੀ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਭੁੱਲਾਂ ਆਪ ਜੀ ਨੇ ਬਖਸ਼ ਲੈਣੀਆਂ। ਸੰਗਤ ਜੀ, ਵਿਚਾਰਾਂ ਕਰਦਿਆਂ ਦੱਸ ਰਿਆਂ ਤੋਂ ਹੋਈਆਂ ਅਨੇਕਾਂ ਭੁੱਲਾਂ ਆਪ ਜੀ ਨੇ ਵੀ ਬਖਸ਼ ਲੈਣੀਆਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।